ਵੱਖਰੇ ਵੱਖਰੇ ਧਰਮ ਇਸ ਕਰਕੇ ਨਹੀਂ ਸੀ ਬਣੇ ਕਿ ਜ਼ਮੀਨਾਂ ਦੀਆਂ ਵੰਡਾਂ ਪੈ ਜਾਣ ਜਾਂ ਕਿਸੇ ਇਨਸਾਨ ਦੀ ਚੌਧਰ ਵਾਸਤੇ। ਸਮੇਂ-ਸਮੇਂ ਦੀ ਜ਼ਰੂਰਤ ਮੁਤਾਬਿਕ ਅਵਤਾਰ ਦੁਨੀਆ ਤੇ ਉਤਰੇ, ਵੱਖਰੇ ਵੱਖਰੇ ਧਰਮ ਬਣੇ ਕਿ ਦੁਨੀਆ ਦੇ ਹਰ ਇੱਕ ਕੋਨੇ ਦੇ ਵਿੱਚ ਪਰਮਾਤਮਾ ਔਰ ਇਨਸਾਨੀਅਤ ਦੇ ਬਾਰੇ ਇਨਸਾਨ ਨੂੰ ਪਤਾ ਲੱਗ ਸਕੇ। ਔਰ ਇਹ ਧਰਮ ਸਾਨੂੰ ਇਨਸਾਨੀਅਤ ਸਿਖਾਉਣ ਵਾਸਤੇ ਬਣੇ ਸੀ, ਸਾਨੂੰ ਪਿਆਰ ਸਿਖਾਉਣ ਵਾਸਤੇ ਬਣੇ ਸੀ, ਸਾਨੂੰ ਪਰਮਾਤਮਾ ਦੇ ਨੇੜੇ ਲੈ ਕੇ ਜਾਣ ਵਾਸਤੇ ਬਣੇ ਸੀ, ਸਾਨੂੰ ਆਪਣੀ ਅੰਦਰਲੀ ਦੁਨੀਆ ਨੂੰ ਸਮਝਣ ਵਾਸਤੇ ਬਣੇ ਸੀ। ਲੇਕਿਨ ਇਨਸਾਨ ਨੇ ਧਰਮਾਂ ਦੇ ਆਸ-ਪਾਸ ਲਕੀਰਾਂ ਖਿੱਚ ਦਿੱਤੀਆਂ ਕਿ ਆਹ ਮੇਰਾ ਧਰਮ, ਉਹ ਤੇਰਾ ਧਰਮ। ਉਹੀ ਧਰਮ ਜੋ ਪਰਮਾਤਮਾ ਦੀ ਦੇਣ ਸਨ, ਅਸੀਂ ਇਨਸਾਨਾਂ ਨੇ ਖਿੱਚ ਕੇ ਕਿੱਥੇ ਤੱਕ ਲੈ ਆਂਦੇ। ਧਰਮ ਪਿੱਛੇ ਜੰਗ ਵੀ ਹੋਣੇ ਸ਼ੁਰੂ ਹੋ ਗਏ। ਅਗਰ ਅਸੀਂ ਪਰਮਾਤਮਾ ਦੇ ਸੁਨੇਹੇ ਨੂੰ ਸਮਝੀਏ ਤਾਂ ਧਰਮ ਨੂੰ ਲੈ ਕੇ ਕੋਈ ਵੀ ਮੁੱਦਾ, ਕੋਈ ਵੀ ਨਫ਼ਰਤ, ਕੋਈ ਵੀ ਲੜਾਈ ਜਾਇਜ਼ ਨਹੀਂ ਹੈ।